ਹਾਂਜੀ ਬਾਬਿਓ, ਕੀ ਹਾਲ ਹੈ ਜੀ? ਆ ਮੁੰਡਾ ਆਪਣੇ ਕੋਲ ਹੈ ਕੰਮ ਸਿੱਖਣ ਇਲੈਕਟ੍ਰੋਨਿਕਸ ਦਾ ਤੇ ਦਾ। ਹਾਂ ਬਈ, ਕਿੰਨੇ ਦਿਨ ਹੋ ਗਏ ਤੈਨੂੰ ਆਉਂਦੇ ਨੂੰ?
2 ਮਹੀਨੇ।
ਕਿੰਨੇ? ਜ਼ੋਰ ਦੀ ਬੋਲੋ।
2 ਮਹੀਨੇ ਹੋ ਗਏ ਨੇ।
2 ਮਹੀਨੇ ਹੋ ਗਏ। ਕੀ ਕੀ ਕੰਮ ਸਿੱਖ ਗਏ ਬਾਬਿਓ ਆਪਾਂ?
ਪੱਖਾ ਲੋਟ ਕਰਨ।
ਪੱਖੇ ਕਿਹੜੇ, ਛੱਤ ਵਾਲੇ ਕਿ ਫਰਾਟੇ?
ਛੱਤ ਵਾਲੇ।
Cooler colour?
Cooler colour ਵੀ ਕਰ ਲੈਂਦੇ।
ਹੋਰ ਕੀ ਕੰਮ ਸਿੱਖੇ ਹੋ?
ਬੁਸ਼ ਪਾਉਣੇ।
ਬੁਸ਼ ਪਾ ਦਿੰਦੇ ਹੋ?
ਹਾਂ।
ਜਮਾ ਰਿਪਟਾ ਠੋਕ ਦਿੰਦੇ ਹੋ ਇੱਕਦਮ ਓਕੇ?
ਹਾਂ।
ਠੀਕ ਹੈ ਵੀ, ਸ਼ਾਬਾਸ਼ ਹੈ। ਮੁੰਡੇ ਨੂੰ ਹੋ ਗਏ 2 ਮਹੀਨੇ ਆਪਣੇ ਕੋਲੇ, ਲਗਭਗ ਅੰਦਾਜ਼ਾ ਇਹਨੂੰ ਪੈਣ ਲੱਗ ਗਿਆ ਸਾਰੀਆਂ ਚੀਜ਼ਾਂ ਦਾ। ਤੇ ਆਹ ਮੁੰਡੇ ਨੂੰ ਹੋ ਗਏ 1.5 ਸਾਲ। ਹਾਂ ਬਈ, ਕੀ ਨਾਮ ਹੈ ਵੀਰੇ?
ਕੁਲਦੀਪ।
ਕਿੰਨਾ ਟਾਈਮ ਹੋ ਗਿਆ ਆਪਾਂ ਨੂੰ?
ਮੈਨੂੰ ਹੋ ਗਿਆ 1.5 ਸਾਲ।
1.5 ਸਾਲ ਹੋ ਗਿਆ। ਆਪਾਂ ਕੰਮ ਦੇ ਅੰਦਰ ਕੀ ਸਿੱਖੇ ਅੱਜ ਤਾਈਂ?
ਕੰਮ ਦੇ ਅੰਦਰ ਪੱਖੇ, ਕੂਲਰ, ਡੈਕ।
ਡੈਕ ਡੁੱਕ ਤਿਆਰ ਕਰ ਲੈਂਦੇ ਹੋ?
ਕਰ ਲੈਨੇ ਲਗਭਗ, ਬਾਕੀ ਸਿੱਖੀ ਜਾਂਦੇ ਆ।
ਟਰੈਕਟਰਾਂ ਦੇ ਫਿੱਟ ਫੁੱਟ ਕਰ ਦਿੰਦੇ ਹੋ?
ਹਾਂ, ਕਰ ਦਿੰਦੇ ਆ।
ਕੋਈ ਦਿੱਕਤ ਸ਼ਿੱਕਤ ਆਉਂਦੀ ਹੈ?
ਕੋਈ ਦਿੱਕਤ ਨਹੀਂ ਆਉਂਦੀ।
ਚਲੋ ਠੀਕ ਹੈ ਵੀ, ਸ਼ਾਬਾਸ਼ ਦਿਓ ਜੀ।
ਵਧੀਆ ਹੈਗਾ ਸਾਡਾ।
ਹਾਂ, ਵਾਹ ਜੀ ਵਾਹ, ਧੰਨਵਾਦ ਤੁਹਾਡਾ ਦੋਸਤੋ। ਹਾਂਜੀ ਬਾਬਿਓ, ਆ ਦੋ ਮੁੰਡੇ ਆਪਣੇ ਕੋਲੇ ਤੇ ਆ ਦੋਨੇ ਨਾ ਨਾ, ਕਮੈਂਟ ਮੈਂਟ ਨਹੀਂ ਕਰਨੀ ਬਾਬਿਓ ਕਿਸੇ ਤੇ।
ਵਿਹਲਾ ਬੈਠਾ ਰਹਿੰਦਾ।
ਠੀਕ ਹੈ ਵੀ, ਦੋਨੇ ਮੁੰਡੇ ਸਿਆਣੇ ਆ।
ਬਹੁਤ ਸਮਝਦਾਰ।
ਹਾਂ, ਸਮਝਦਾਰ ਮੁੰਡੇ ਆ। ਜੇ ਬਾਬੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਐਂਡ ਸ਼ੇਅਰ ਜ਼ਰੂਰ ਕਰ।